Bhagwant Maan ਜੀ, ਉਹਨਾਂ ਦੀ ਰਿਹਾਇਸ਼ ਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕਿਉਂਕਿ ਮੁੱਖ ਮੰਤਰੀ ਵੱਲੋਂ ਆਪਣੇ ਅਹੁਦੇ ਦੀ ਮਰਿਆਦਾ ਨੂੰ ਵੀ ਕਾਇਮ ਨਹੀਂ ਰੱਖਿਆ ਗਿਆ ਤੇ ਇੱਕ ਚੁਣੇ ਹੋਏ ਆਗੂ ਜੋ ਦਸ ਲੱਖ ਲੋਕਾਂ ਦੀ ਨੁਮਾਇੰਦਗੀ ਕਰਦੇ ਆ, ਇੱਕ ਔਰਤ ਆ ਬੀਬਾ ਹਰਸਿਮਰਤ ਕੌਰ ਬਾਦਲ, ਉਹਨਾਂ ਲਈ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ, ਚੌਂਕੀਆਂ ਲਾਉਣ ਵਰਗੇ ਸ਼ਬਦ ਵਰਤੇ ਗਏ ਤੇ ਇਸ ਗੱਲ ਦਾ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਨੇ ਸਖਤ ਨੋਟਿਸ ਲਿਆ। ਇਸ ਦੇ ਖਿਲਾਫ ਵੱਡੇ ਪੱਧਰ ਤੇ ਬੀਬੀਆਂ ਦੇ ਵਿੱਚ ਗੁੱਸਾ ਹੈ, ਤਾਂ ਹੀ ਅਸੀਂ ਜਿਹੜਾ ਇੱਕ ਰੋਸ ਪ੍ਰਦਰਸ਼ਨ ਦਾ ਐਲਾਨ ਕੀਤਾ ਕਿ ਅਸੀਂ ਮੁੱਖ ਮੰਤਰੀ ਦੀ ਰਿਹਾਇਸ਼ ਤੇ ਜਾ ਕੇ ਰੋਸ ਪ੍ਰਦਰਸ਼ਨ ਕਰਾਂਗੇ ਕਿ ਮੁੱਖ ਮੰਤਰੀ ਸਾਹਿਬ ਆਪਣੇ ਅਹੁਦੇ ਦੀ ਮਰਿਆਦਾ ਵੀ ਭੁੱਲ ਗਏ ਕਿ ਉਹ ਇੱਕ ਪੰਜਾਬ ਦੇ ਤਿੰਨ ਕਰੋੜ ਤੋਂ ਉੱਪਰ ਲੋਕਾਂ ਦੀ ਨੁਮਾਇੰਦਗੀ ਕਰ ਰਹੇ ਆ, ਉਹਨਾਂ ਦੇ ਉਹ ਆਗੂ ਹੈ, ਲੋਕਾਂ ਨੇ ਉਹਨਾਂ ਨੂੰ ਬਹੁਮਤ ਦੇ ਨਾਲ, ਭਾਰੀ ਬਹੁਮਤ ਦੇ ਨਾਲ ਨੁਮਾਇੰਦਗੀ ਦਿੱਤੀ ਹੈ, ਚੁਣਿਆ। ਉਹਨਾਂ ਨੇ ਆਪਦੇ ਅਹੁਦੇ ਦਾ ਮਾਣ ਸਨਮਾਨ ਵੀ ਘਟਾਇਆ ਤੇ ਨਾਲ ਔਰਤਾਂ ਦੇ ਮਾਣ ਸਨਮਾਨ ਨੂੰ ਵੀ ਠੇਸ ਪਹੁੰਚਾਈ ਹੈ। ਜਦੋਂ ਇਹਨਾਂ ਨੇ ਔਰਤਾਂ ਤੋਂ ਵੋਟਾਂ ਲੈਣੀਆਂ ਸੀ ਉਦੋਂ ਤਾਂ ਇਹਨਾਂ ਨੇ ਕਿਹਾ ਕਿ ਅਸੀਂ ਹਰ ਬੀਬੀ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਪਰ ਹੁਣ ਕਰ ਕੀ ਰਹੇ ਹੈਗੇ ਇਹ ਕਿ ਔਰਤਾਂ ਦਾ ਮਾਣ ਸਨਮਾਨ ਵੀ ਬਹਾਲ ਨਹੀਂ ਰੱਖ ਰਹੇ। ਜਿਹੜਾ ਔਰਤਾਂ ਦੇ ਚਾਰ ਸਾਲ ਹੋ ਗਏ ਸਰਕਾਰ ਆਈ ਨੂੰ, ਉਹ ਚਾਲੀ ਚਾਲੀ ਹਜ਼ਾਰ ਰੁਪਏ ਉਹਨਾਂ ਦਾ ਬਣਿਆ, ਉਹਦੀ ਵੇਟ ਕਰ ਰਹੀਆਂ, ਪਰ ਹਾਲਤ ਇਹ ਹੈ ਕਿ ਇਹਨਾਂ ਨੇ ਜਿਹੜਾ ਉਹਨਾਂ ਦੇ ਘਰਾਂ ਦੇ ਵਿੱਚ ਚੁੱਲ੍ਹੇ ਵੀ ਠੰਡੇ ਕਰਤੇ। ਜਿਹੜਾ ਉਹਨਾਂ ਨੂੰ ਆਟਾ ਮਿਲਦਾ ਸੀ, ਉਹਨਾਂ ਨੂੰ ਕਣਕ ਮਿਲਦੀ ਸੀ, ਦਾਲ ਮਿਲਦੀ ਸੀ, ਸਾਰਾ ਉਹਨਾਂ ਦਾ ਸਮਾ ਜਿਹੜਾ ਸਮਾਨ ਸੀ ਕਿਚਨ ਦਾ ਉਹ ਬੰਦ ਹੋ ਗਿਆ। ਲੋਕ ਭੁੱਖੇ ਮਰ ਰਹੇ ਆ, ਹੜ੍ਹਾਂ ਦੇ ਵਿੱਚ ਡੁੱਬ ਗਏ।
ਅਸੀਂ ਇਸ ਵੇਲੇ ਵਿਧਾਨ ਸਭਾ ਹਲਕਾ ਅਜਨਾਲਾ ਦੇ ਪਿੰਡ ਕੋਟ ਰਜਾਦਾ ਦੇ ਬਿਲਕੁਲ ਰਾਵੀ ਦਰਿਆ ਦੇ ਕੰਢੇ ਤੇ ਖੜੇ ਹਾਂ ਔਰ ਜਿੱਥੋਂ ਤੁਸੀਂ ਬੰਨ ਟੁੱਟਾ ਸੀਗਾ ਉੱਥੇ ਖੜੇ ਹਾਂ। ਇਹ ਜਿਹੜੀ ਜ਼ਮੀਨ ਹੈ ਇਹ ਕੋਟ ਰਜਾਦਾ ਦੇ ਸਰਪੰਚ ਸਾਹਿਬ ਸਰਦਾਰ ਓਂਕਾਰ ਸਿੰਘ ਜੀ, ਇਹਨਾਂ ਦੀ ਜ਼ਮੀਨ ਹੈ ਜਿਸ 'ਚ ਰੇਤ ਜਿਹੜੀ ਪੈ ਗਈ ਹੈ, ਭਲ ਜਿਹੜੀ ਪੈ ਗਈ ਹੈ। ਸੋ ਅਸੀਂ ਸਰਕਾਰ ਵੱਲੋਂ ਐਸਡੀਐਮ ਸਾਹਿਬ ਨਾਲ ਆਏ ਨੇ, ਅਸੀਂ ਵੱਲੋਂ ਜਿਹੜਾ ਮੁੱਖ ਮੰਤਰੀ ਜੀ ਦੇ ਹੁਕਮਾਂ ਅਨੁਸਾਰ ਸਰਕਾਰ ਵੱਲੋਂ ਜਿਹੜਾ ਕਿਸਾਨਾਂ ਦੀ ਮਦਦ ਕਰ ਰਹੇ ਹਾਂ ਕਿ ਤੁਹਾਨੂੰ ਖੇਤ ਖਾਲੀ ਕਰਨ ਵਾਸਤੇ ਜਿਹੜੀ ਮਦਦ ਚਾਹੀਦੀ ਹੈ ਉਹ ਅਸੀਂ ਟਰੈਕਟਰ, ਟਰਾਲੀਆਂ, ਜੇਸੀਬੀ ਮਸ਼ੀਨਾਂ ਵਗੈਰਾ ਤੁਹਾਨੂੰ ਅਸੀਂ ਦਿਆਂਗੇ। ਤੁਸੀਂ ਆਪਣੀ ਰੇਤ ਵੀ ਕੱਢ ਲਓ, ਮਿੱਟੀ ਵੀ ਕੱਢ ਲਓ, ਜਿਹੜੀ ਭਲ ਆ ਇਹਨੂੰ ਵੀ ਕੱਢ ਕੇ, ਇਹਨਾਂ ਨੇ ਤੇ ਮੈਨੂੰ ਕਿਹਾ ਕਿ ਜਿਹੜੀ ਭਲ ਆ ਜਿੰਨੀ ਵੀ ਆ ਮੈਂ ਕੱਢ ਕੇ ਇਸੇ ਹੀ ਬੰਨ ਦੇ ਵਿੱਚ ਪਾ ਦੇਣੀ ਆ। ਸੋ ਇਹ ਰੇਤ ਜਿਹੜੀ ਆ ਅਸੀਂ ਇਹਨਾਂ ਨੂੰ ਕਢਾ ਕੇ ਇੱਕ ਪਾਸੇ ਕਰਾ ਦੇਣਾ। ਇਹ ਵੇਚਣਗੇ, ਇਹ ਰੱਖਣਗੇ, ਇਹਨਾਂ ਨੇ ਰੱਖਣੀਆਂ ਰੱਖ ਲੈਣ, ਵੇਚਣੀਆਂ ਵੇਚ ਲੈਣ, ਕੀ ਭਾਅ ਵੇਚਣੀਆਂ ਕੀ ਨਹੀਂ ਵੇਚਣੀ ਇਹ ਓਂਕਾਰ ਸਿੰਘ ਹੋਰਾਂ ਦੇ ਹੱਥ ਆ, ਕਿਉਂਕਿ ਇਹਨਾਂ ਦੀ ਪੈਲੀ ਆ। ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀ ਅਸੀਂ ਅਪੀਲ ਕੀਤੀ ਸੀਗੀ ਕਿ ਜਿਸ ਦਾ ਖੇਤ ਉਸ ਦੀ ਰੇਤ, ਉਹ ਪਾਲਿਸੀ ਉਹਨਾਂ ਨੇ ਲਾਗੀ ਲਾਗੂ ਕੀਤੀ ਹੈ। ਇਸ ਕਰਕੇ ਜਿਹੜੇ ਕਿਸਾਨਾਂ ਦੀ ਇਹ ਮਤਲਬ ਪੈਲੀਆਂ ਦੇ ਵਿੱਚ ਰੇਤ ਆਈ ਹੈ, ਉਹ ਆਪਣੀ ਰੇਤ ਜਿਹੜੀ ਚੁੱਕਣਗੇ, ਵੇਚਣਗੇ ਆਰਾਮ ਨਾਲ। ਉਹਨਾਂ ਨੂੰ ਜੇ ਕੋਈ ਮੁਨਾਫਾ ਹੋ ਜਾਊਗਾ ਤਾਂ ਵਿਚਾਰਿਆਂ ਦਾ ਜਿਹੜਾ ਝੋਨੇ ਦਾ ਨੁਕਸਾਨ ਹੋਇਆ, ਉਹਦੀ ਕੁਝ ਹੱਦ ਤੱਕ ਜਿਹੜੀ ਪੂਰਤੀ ਹੋ ਜਾਊਗੀ। ਮੈਂ ਇੱਕ ਵਾਰ ਲੋਕਾਂ ਨੂੰ ਫੇਰ ਕਹਿਣਾ ਚਾਹੁੰਦਾ ਕਿ ਕੋਈ ਤਮਾਸ਼ਬੀਨ ਲੋਕ ਜਿਹੜੇ ਆ, ਜਿਨ੍ਹਾਂ ਦਾ ਕੋਈ ਕੰਮ ਨਹੀਂ, ਨਾਨ ਸੀਰੀਅਸ ਲੋਕ ਨੇ, ਉਹਨਾਂ ਨੇ ਕੱਲ ਇੱਕ ਵੀਡੀਓ ਪਾਤੀ ਜੀ ਕਿ ਘੋਨੇਵਾਲ ਮਾਈਨਿੰਗ ਹੋ ਰਹੀ ਹੈ। ਸਰ, ਘੋਨੇਵਾਲ ਦੇ ਵਿੱਚ ਮਹਾਂਪੁਰਸ਼ ਸਾਡੇ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲੇ, ਸੰਤ ਜਗਤਾਰ ਸਿੰਘ ਜੀ ਤਰਨ ਤਾਰਨ ਵਾਲੇ, ਬਹੁਤ ਵੱਡੀ ਲੈਵਲ ਤੇ ਦੋ ਬਹੁਤ ਵੱਡੇ ਜਿਹੜੇ ਪਏ ਆ, ਮਤਲਬ ਜਿੱਥੋਂ ਪਾੜ ਪਿਆ ਉਹਨਾਂ ਨੂੰ ਉਹ ਬੰਨ ਰਹੇ। ਉੱਥੇ ਬਹੁਤ ਸਾਰੇ ਟਿੱਪਰ ਵਿਚਾਰੇ ਮਿੱਟੀ ਲਿਆ ਰਹੇ ਲੋਕ, ਟਰਾਲੀਆਂ ਦੇ ਮਿੱਟੀ ਲਿਆ ਰਹੇ ਆ। ਉੱਥੇ ਵੀ ਇਹੀ ਸ਼ੁਰੂ ਕਰਾਈ ਸੀਗੀ। ਔਰ ਉੱਥੇ ਵੀ ਜੇ ਕਿ ਕਿਸਾਨ ਨੇ ਰੇਤ ਵੇਚੀ ਹੈ ਤਾਂ ਕਾਹਦੀ ਮਾਈਨਿੰਗ ਆ? ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ, ਪਤਾ ਨਹੀਂ ਕਿੱਦਾਂ ਦੇ ਲੋਕ ਨੇ ਇਹ ਜਿਹੜੇ ਇਦਾਂ ਦੇ। ਕੱਲ ਨੂੰ ਅੰਕਾਰ ਵੇਚਣ ਜਾਊ ਤਾਂ ਕਹਿਣਗੇ ਇੱਥੇ ਮਾਈਨਿੰਗ ਹੋਣ ਡਈ ਆ। ਇਸ ਕਰਕੇ ਸ਼ਰਮ ਆਉਣੀ ਚਾਹੀਦੀ ਆ। ਜਦ ਵੀਡੀਓ ਵਾਡੀਓ ਪਾਉਣ ਤੋਂ ਪਹਿਲਾਂ ਪਹਿਲਾਂ ਵੇਖ ਲਿਆ ਕਰੋ ਵੀ ਕੀ ਹੋ ਰਿਹਾ ਕਿੱਥੇ। ਆਹ ਚਾਰ ਚੁਫੇਰੇ ਤਾਂ ਲੋਕ ਮਰਨ ਡੇ ਵਿਚਾਰੇ ਡੁੱਬੇ ਆ। ਕਿਹੜਾ ਪਾਗਲ ਆ ਜਿਹੜਾ ਇਹੋ ਜਿਹੇ ਟਾਈਮ 'ਚ ਮਾਈਨਿੰਗ ਕਰੂਗਾ? ਇਹ ਮਾਈਨਿੰਗ ਨਹੀਂ ਹੋ ਰਹੀ। ਕਿਸਾਨ ਆਪਣੇ ਖੇਤਾਂ 'ਚੋਂ ਰੇਤ ਕੱਢੂਗਾ, ਚਾਹੇ ਰੇਤ ਉਹਨੇ ਰੱਖਣੀ ਆ, ਚਾਹੇ ਰੇਤ ਅੰਮ੍ਰਿਤਸਰ ਵੇਚਣੀ ਆ, ਅਜਨਾਲੇ ਵੇਚਣੀ, ਜਿੱਥੇ ਮਰਜ਼ੀ ਖੜ ਕੇ ਵੇਚਣੀ, ਉਹਨੂੰ ਪੂਰਾ ਅਧਿਕਾਰ ਦਿੱਤਾ ਸਰਕਾਰ ਨੇ। ਸੋ ਇਹ ਵੀ ਅੰਕਾਰ ਸਿੰਘ ਹੋਣੀ ਵੀ ਆਪਣੀ ਰੇਤ ਇਹਨਾਂ ਦੀ ਆ, ਪਤਾ ਨਹੀਂ ਛੇ ਛੇ ਸੱਤ ਸੱਤ ਫੁੱਟ ਡੂੰਘੀ ਆ, ਕਿੰਨੀ ਮਤਲਬ ਨਿਕਲ ਆਉਣੀ ਆ। ਇਹ ਇਹ ਅੰਕਾਰ ਸਿੰਘ ਹੋਣੀ ਵੇਚਣਗੇ, ਕੋਈ ਮਾਈਨਿੰਗ ਨਹੀਂ ਹੈ। ਇਹ ਸਰਕਾਰ ਦੀ ਪਾਲਿਸੀ ਦਾ ਹਿੱਸਾ ਹੈ ਕਿ ਜਿਸ ਦਾ ਖੇਤ ਉਸ ਦੀ ਰੇਤ। ਕੋਈ ਹੋਰ ਬੰਦਾ, ਕਿਸੇ ਦੀ ਕੋਈ ਹਿੰਮਤ ਨਹੀਂ ਹੈ ਕਿ ਇਸ ਏਰੀਆ ਦੇ ਵਿੱਚ ਮਾਈਨਿੰਗ ਕਰਦੇ, ਨਾ ਪਹਿਲਾਂ ਹੀ ਨਾ ਹੋਣੀ, ਨਾ ਕਦੀ ਬੀਐਸਐਫ ਤੇ ਫੌਜ ਨੇ ਇੱਥੇ ਕਦੀ ਕਿਸੇ ਨੂੰ ਪ੍ਰਵਾਨਗੀ ਦਿੱਤੀ ਆ ਤੇ ਨਾ ਹੋਣੀ ਦਿੰਦੇ। ਉਹ ਪਿੱਛੇ ਆਏ ਪੰਜਾਂ ਥਾਵਾਂ ਤੇ ਬੀਐਸਐਫ ਦੇ ਜਵਾਨ ਬੈਠੇ ਆ, ਪਰ ਉਹਨਾਂ ਨੂੰ ਦੱਸਿਆ ਅੱਜ ਦਾ ਇਹ ਵੀ ਆਪਾਂ ਮਤਲਬ ਸਰਕਾਰ ਆ ਰਹੀ ਹੈ, ਐਸਡੀਐਮ ਸਾਹਿਬ ਨੇ ਆਪ ਆ ਕੇ ਕਰਕੇ ਸਾਰੀ ਜਿਹੜੀ ਸ਼ੁਰੂਆਤ ਕਰਾਈ ਹੈ। ਸੋ ਮੈਂ ਕਿਸਾਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਰੇਤ ਚੁੱਕੋ, ਜਿੱਥੇ ਤੁਹਾਨੂੰ ਸਾਡੀ ਲੋੜ ਆ ਅਸੀਂ ਤੁਹਾਡੀ ਜ਼ਮੀਨ ਖਾਲੀ ਕਰਾ ਕੇ ਦੇਵਾਂਗੇ, ਤੁਹਾਡੀ ਜ਼ਮੀਨ ਕਣਕ ਲਈ ਤਿਆਰ ਕਰਾ ਕੇ ਦਾਂਗੇ। ਜਿੰਨੀ ਮਦਦ ਸਰਕਾਰ ਵੱਲੋਂ ਚਾਹੂ ਚਾਹੀਦੀ ਹੋਊਗੀ ਉਹ ਮਦਦ ਅਸੀਂ ਕਰਾਂਗੇ। ਸੋ ਮੈਂ ਇਹ ਅੰਕਾਰ ਸਿੰਘ ਹੋਣੀ ਜਿਹੜੇ ਸਾਡੇ ਸਰਪੰਚ ਨੇ ਕੋਟ ਰਜਾਦਾ ਦੇ, ਸਾਡੇ ਹਲਕੇ ਦੇ ਬੜੇ ਚੰਗੇ ਸਰਪੰਚ ਨੇ।
ਔਰ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਜੀ ਦੀ ਘੋਸ਼ਣਾ ਦਾ ਸਵਾਗਤ ਕਰਨ ਦੀ ਜਗ੍ਹਾ ਇਹਨਾਂ ਨੇ ਰਾਜਨੀਤੀ ਕੀਤੀ ਔਰ ਰਾਜਨੀਤੀ ਦਾ ਸਤਰ ਵੀ ਬੜਾ ਡਿਗਾਤਾ। ਫਿਰ ਫੇਰ ਹੀ ਤੇ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਹਿਸਾਬ ਮੰਗਿਆ ਗਿਆ। ਡਿਜ਼ਾਸਟਰ ਫੰਡ ਦਾ ਹੁਣ ਐਡਵਾਂਸ ਕਿਸ਼ਤ ਵੀ ਕੱਲ ਆ ਗਈ ਹੈ। ਦੋ ਸੌ ਚਾਲੀ ਕਰੋੜ ਦੀ ਕਿਸ਼ਤ ਜਿਹੜੀ ਹੈ ਕੱਲ ਐਡਵਾਂਸ ਹੀ ਕੇਂਦਰ ਨੇ ਭੇਜੀ ਹੈ। ਲੇਕਿਨ ਡਿਜ਼ਾਸਟਰ ਫੰਡ ਦਾ ਹਰ ਸਾਲ ਪੈਸਾ ਆਂਦਾ ਹੈ, ਉਹ ਵਾਪਸ ਨਹੀਂ ਜਾਂਦਾ ਹੈਗਾ, ਉਹ ਸਟੇਟਾਂ ਕੋਲ ਇਕੱਠਾ ਹੁੰਦਾ ਹੈ। ਉਹ ਇਸੇ ਦਿਨਾਂ ਲਈ ਹੁੰਦਾ ਹੈ, ਐਦਾਂ ਦੀ ਕੋਈ ਆਫਤ ਆ ਜੇ, ਕੋਈ ਵਿਪਤਾ ਪੈ ਜੇ ਸਟੇਟ ਤੇ, ਕੋਈ ਡਿਜ਼ਾਸਟਰ ਵੱਡਾ ਹੋ ਜੇ ਤੇ ਉਹਦੇ ਉੱਤੇ ਉਹ ਖਰਚਣਾ ਹੁੰਦਾ।
ਲੇਕਿਨ ਇਹ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਜ਼ਿਕਰ ਆਂਦੇ ਹੀ ਜਿਸ ਸਟੇਟ ਦਾ ਫਾਈਨਾਂਸ ਮਿਨਿਸਟਰ ਝੂਠ ਬੋਲਣ ਤੋਂ ਗੁਰੇਜ਼ ਨਾ ਕਰੇ, ਆਪਸ ਚ ਬਿਆਨ ਹੀ ਨਹੀਂ ਰਲਦੇ। ਫਾਈਨਾਂਸ ਮਿਨਿਸਟਰ ਕਹਿੰਦਾ ਪੈਸੇ ਨਹੀਂ, ਇਹਨਾਂ ਦੇ ਮੰਤਰੀ ਕਹਿੰਦੇ ਨੇ ਪੈਸੇ ਹੈਗੇ ਆ, ਇਹਨਾਂ ਦਾ ਨਹਿਰ ਮਹਿਕਮੇ ਦਾ ਮੰਤਰੀ ਕਹਿ ਰਿਹਾ ਪੈਸੇ ਹੈਗੇ ਆ, ਉਹ ਮੁੰਡੀਆ ਜੀ ਵੀ ਕਹਿ ਰਹੇ ਪੈਸੇ ਹੈਗੇ ਆ। ਲੇਕਿਨ ਕੇਂਦਰ ਨੇ ਜਦੋਂ ਦੱਸਤਾ ਕਿ ਇਹ ਡੇਟਾ ਦੇ ਦਿੱਤੀਆਂ ਕਿ ਇਹ ਸੰਨ ਚ ਤੁਹਾਨੂੰ ਇੰਨਾ ਇੰਨਾ ਪੈਸਾ ਆਇਆ, ਕਿਆ ਸਰਕਾਰ ਨੇ ਉਹ ਪੈਸਾ ਹੜ੍ਹ ਪੀੜਤਾਂ ਦੇ ਰਾਹਤ ਕੰਮਾਂ 'ਚ ਲਗਾਇਆ ਤੇ ਕਿੱਥੇ ਕਿੱਥੇ ਲਗਾਇਆ? ਔਰ ਇਹ ਇੱਕ ਹਵਾ ਬਣਾਉਣ ਦੀ ਕੋਸ਼ਿਸ਼ ਕੀਤੀ, ਉਹ ਜੀ ਸੋਲਾਂ ਸੌ ਕਰੋੜ ਰੁਪਇਆ ਘੱਟ ਹੈ। ਪ੍ਰਧਾਨ ਮੰਤਰੀ ਨੇ ਇਹ ਤਾਂ ਨਹੀਂ ਕਿਹਾ ਕਿ ਮੈਂ ਪੈਕੇਜ ਦੇ ਦਿੱਤਾ ਪੂਰਾ। ਉਹਨਾਂ ਨੇ ਕਿਹਾ ਕਿ ਹੜ੍ਹ ਪੀੜਤਾਂ ਦਾ ਜਿਹੜਾ ਰਾਹਤ ਦਾ ਕੰਮ ਤੁਹਾਡਾ ਚੱਲ ਰਿਹਾ, ਉਹਦੇ ਲਈ ਫੌਰੀ ਰਾਹਤ ਦੇ ਰੂਪ 'ਚ ਮੈਂ ਤੁਹਾਨੂੰ ਇਹ ਪੈਸੇ ਦੇ ਰਿਹਾ। ਜੇ ਸੋਲਾਂ ਸੌ ਕਰੋੜ ਰੁਪਇਆ ਉਹ ਪਾ ਲਈਏ ਤੇ ਦੋ ਸੌ ਚਾਲੀ ਹੋਰ ਪਾ ਲਈਏ ਜਿਹੜੇ ਕੱਲ ਆਏ ਆ, ਤੇ ਅਠਾਰਾਂ ਸੌ ਚਾਲੀ ਕਰੋੜ ਰੁਪਇਆ ਇਹਨਾਂ ਕੋਲ ਡਿਜ਼ਾਸਟਰ ਦੇ ਕੰਮ ਲਈ ਖਰਚਣ ਲਈ ਆ ਗਿਆ ਕੇਂਦਰ ਦਾ ਹੁਣ ਤਤਕਾਲ, ਤੇ ਬਾਰਾਂ ਹਜ਼ਾਰ ਕਰੋੜ ਰੁਪਇਆ ਪੁਰਾਣਾ ਕਿੰਨਾ ਬਣ ਗਿਆ? ਇਹ ਜਿੰਨਾ ਦਾ ਘਾਟਾ ਦੱਸਦੇ ਨੇ, ਇਹਨਾਂ ਦਾ ਹੀ ਚੀਫ ਸੈਕਟਰੀ ਹੈ ਨਾ, ਮੈਂ ਉਸ ਮੀਟਿੰਗ 'ਚ ਸੀ, ਇਹਨਾਂ ਦੇ ਚੀਫ ਸੈਕਟਰੀ ਨੇ ਜਿਹੜੀ ਪ੍ਰੈਜੈਂਟੇਸ਼ਨ ਦਿੱਤੀ ਹੈ ਕਿ ਕੀ ਕੀ ਨੁਕਸਾਨ ਹੋਇਆ, ਅੱਜ ਮੁੱਖ ਮੰਤਰੀ ਨੇ ਵੀ ਮੈਂ ਪੜ੍ਹਿਆ ਬਿਆਨ, ਉਹ ਮੇਲ ਖਾਂਦਾ ਥੋੜਾ ਬਹੁਤ ਆਪਸ ਦੀ ਪ੍ਰੈਜੈਂਟੇਸ਼ਨ ਦੇ ਨਾਲ। ਇਹ 'ਚ ਵੀ ਖੈਰ ਇਹਨਾਂ ਨੇ ਪੰਜ ਸੌ ਕਰੋੜ ਰੁਪਇਆ ਵਧਾ ਕੇ ਦੱਸਿਆ ਅੱਜ ਮੁੱਖ ਮੰਤਰੀ ਜੀ ਨੇ। ਇਹਨਾਂ ਨੇ ਤੇਰਾਂ ਹਜ਼ਾਰ ਦੋ ਸੌ ਉਨਾਸੀ ਕਰੋੜ ਰੁਪਏ ਦਾ ਪੰਜਾਬ ਦਾ ਨੁਕਸਾਨ ਹੋਇਆ, ਕਿਸਾਨਾਂ ਦਾ, ਕਿਸਾਨ ਮਜ਼ਦੂਰਾਂ ਦਾ, ਔਰ ਘਰਾਂ ਦਾ, ਸੜਕਾਂ ਦਾ, ਡਿਸਪੈਂਸਰੀ ਹਸਪੀਟਲਾਂ ਦਾ, ਕਾਲਜਾਂ ਦਾ, ਸਕੂਲਾਂ ਦਾ ਪੂਰਾ ਖਾਕਾ ਬਣਾ ਕੇ ਪ੍ਰਧਾਨ ਮੰਤਰੀ ਜੀ ਨੂੰ ਪ੍ਰੈਜੈਂਟੇਸ਼ਨ ਦਿੱਤੀ। ਤੇ ਉਹਦੇ ਬਾਅਦ ਹੀ ਪ੍ਰਧਾਨ ਮੰਤਰੀ ਨੇ ਕਿਹਾ ਕਿ ਫੌਰੀ ਰਾਹਤ ਤੁਹਾਨੂੰ ਮੈਂ ਇਹ ਦੇ ਰਿਹਾ। ਕੇਂਦਰ ਦੀਆਂ ਟੀਮਾਂ ਵੀ ਆਈਆਂ ਹੋਈਆਂ, ਸਟੇਟ ਦੀਆਂ ਟੀਮਾਂ ਵੀ ਹੈ, ਕਿਹੜੇ ਕਿਹੜੇ ਵਿਭਾਗ ਦਾ ਕਿੰਨਾ ਕਿੰਨਾ ਨੁਕਸਾਨ ਹੋਇਆ, ਇਹ ਪੂਰੀ ਰਿਪੋਰਟ ਬਣਾ ਕੇ ਤੁਸੀਂ ਭੇਜੋ। ਔਰ ਪੂਰੇ ਸਰਕਾਰ ਜਿਹੜੀ ਹੈ ਕੇਂਦਰ ਦੀ, ਮੋਦੀ ਸਾਹਿਬ ਨੇ ਕਿਹਾ ਤੁਹਾਡੇ ਨਾਲ ਖੜੀ ਹੈ, ਪੰਜਾਬ ਨੂੰ ਖੜਾ ਕਰਨ 'ਚ ਪੂਰੀ ਮਦਦ ਕਰਾਂਗੇ। ਇਹਦੇ ਤੇ ਰਾਜਨੀਤੀ ਦੀ ਜ਼ਰੂਰਤ ਸੀ ਕਿਆ? ਇਹਦੇ ਤੇ ਰਾਜਨੀਤੀ ਦੀ ਜ਼ਰੂਰਤ ਨਹੀਂ ਸੀ। ਉਹਨਾਂ ਨੇ ਬੜੇ ਸਾਫ਼ ਸ਼ਬਦਾਂ 'ਚ ਇਹ ਗੱਲ ਕਹੀ ਸੀ, ਪਰ ਇਹ ਸਰਕਾਰ ਬਾਜ ਨਹੀਂ ਆਈ। ਜਿੱਲੇ ਇਹ ਬਾਜ ਨਹੀਂ ਆਈ, ਫਿਰ ਬਾਰਾਂ ਹਜ਼ਾਰ ਕਰੋੜ ਦਾ ਵਿਸ਼ੇ ਨਿਕਲਿਆ, ਸਰਕਾਰ ਕੋਲ ਜਵਾਬ ਕੋਈ ਨਹੀਂ ਹੈ। ਔਰ ਇਹਨਾਂ ਨੇ ਜਿਹੜਾ ਘਾਟਾ ਦੱਸਿਆ ਉਹਦੇ ਤੋਂ ਤਿੰਨ ਸੌ ਕਰੋੜ ਰੁਪਇਆ ਫਾਲਤੂ ਕੇਂਦਰ ਨੇ ਇਹਨਾਂ ਨੂੰ ਭੇਜਤਾ, ਜਿਹੜਾ ਇਹਨਾਂ ਨੇ ਬਣਾ ਕੇ ਭੇਜਿਆ।
ਉਹਦੇ ਬਾਵਜੂਦ ਵੀ ਨਿਤਿਨ ਗਡਕਰੀ ਜੀ ਦਾ ਵੀ ਬਿਆਨ ਆਇਆ ਕਿ ਪੰਜਾਬ ਦੀਆਂ ਜਿਹੜੀਆਂ ਸੜਕਾਂ ਦਾ ਨੁਕਸਾਨ ਹੋਇਆ, ਸਾਰਾ ਉਹ ਬਣਾ ਕੇ ਭੇਜੋ। ਸਕੂਲਾਂ ਦਾ ਨੁਕਸਾਨ ਹੈ, ਕਾਲਜ ਦਾ ਨੁਕਸਾਨ ਹੈ, ਡਿਸਪੈਂਸਰੀ ਦਾ ਨੁਕਸਾਨ ਹੈ, ਘਰਾਂ ਦਾ ਨੁਕਸਾਨ ਹੈ, ਖੇਤਾਂ ਦਾ ਨੁਕਸਾਨ ਹੈ, ਖੇਤ ਮਜ਼ਦੂਰਾਂ ਦਾ ਨੁਕਸਾਨ ਹੈ। ਇਹ ਸਾਰੀਆਂ ਗੱਲਾਂ ਇਹਨਾਂ ਦੇ ਪਾਲੇ 'ਚ ਪਈਆਂ ਪਈਆਂ ਕਿ ਇਹ ਰਿਪੋਰਟਾਂ ਬਣਾ ਕੇ ਇਹਨਾਂ ਨੇ ਭੇਜਣੀਆਂ ਔਰ ਕੇਂਦਰ ਇਹਨਾਂ ਦੀ ਮਦਦ ਕਰੇ। ਇਸ ਕਰਕੇ ਮੈਂ ਬਾਰ-ਬਾਰ ਕਹਿ ਰਿਹਾ ਕਿ ਰਾਜਨੀਤੀ ਨਾ ਕਰੋ, ਆਓ ਮਿਲ ਕੇ ਸੇਵਾ ਕਰੀਏ ਔਰ ਜਿਨ੍ਹਾਂ ਨੂੰ ਹੜ੍ਹ ਪੀੜਿਤ ਨੇ ਜਿਹੜੇ, ਉਹਨਾਂ ਪਰਿਵਾਰਾਂ ਦੇ ਨਾਲ ਖੜੇ ਹੋ ਕੇ ਪੰਜਾਬ ਨੂੰ ਦੁਬਾਰਾ ਪੈਰਾਂ ਤੇ ਲਿਆਈਏ।